ਆਪਣੇ ਜ਼ਿਲ੍ਹੇ ਨੂੰ ਕਿੰਨੀਆਂ ਗੱਡੀਆਂ ਦਿੱਤੀਆਂ ਗਈਆਂ ਤੇ ਕਿਹੜੀ ਕਿਹੜੀ ਗੱਡੀ 'ਚ ਹੈਗੀ?
ਗੁਰਦਾਸਪੁਰ ਪੁਲਿਸ ਨੂੰ ਟੋਟਲ 11 ਪੁਲਿਸ ਸਟੇਸ਼ਨਸ ਨੂੰ ਨਈ ਸਕਾਰਪੀਓ ਮਿਲੀ ਹੈ। ਸੀਆਈਏ ਨੂੰ ਵੀ ਇੱਕ ਸਕਾਰਪੀਓ ਜਿਹੜੀ ਹੈ ਨਈ ਮਿਲੀ ਹੈ। ਜਿਹੜੇ ਸਾਡੇ ਮਹਿਲਾ ਮਿੱਤਰ ਹੈ, ਉਹਨਾਂ ਨੂੰ ਇੱਕ ਇਲੈਕਟ੍ਰਿਕ ਵਹੀਕਲ ਮਿਲਿਆ ਹੈ ਤੇ ਇਸ ਤੋਂ ਇਲਾਵਾ ਦੋ ਐਮਰਜੈਂਸੀ ਰਿਸਪਾਂਸ ਵਹੀਕਲ 112, ਉਹ ਵੀ ਸਾਨੂੰ ਮਿਲਿਆ।
ਸਰ, ਕਿੰਨਾ ਕੁ ਬਲ ਮਿਲਿਆ ਜੀ ਪੰਜਾਬ ਪੁਲਿਸ ਦੇ ਨਾਲ?
ਕਾਫੀ ਜ਼ਿਆਦਾ। ਇਹ ਤੋਂ ਬਹੁਤ ਬੜਾ ਅਸੀਂ ਇਹ ਕਹਿ ਸਕਦੇ ਹਾਂ ਕਿ ਟੈਕਨੋਲੋਜੀ ਪੱਖੋਂ ਵੀ ਤੇ ਸਾਜੋ ਸਮਾਨ ਪੱਖੋਂ ਵੀ ਸਾਡੀ ਰਿਸੋਰਸ ਮੋਬਿਲਾਈਜੇਸ਼ਨ ਜਿਹੜੀ ਹੈ ਉਹ ਕਾਫੀ ਹੁਣ ਚੰਗੀ ਹੋਊਗੀ, ਕਿਉਂਕਿ ਅਸੀਂ ਮੋਬਿਲਿਟੀ ਪੁਲਿਸ ਦੀ ਵੱਧ ਜਾਊਗੀ। ਜਿਹੜੇ ਪੁਰਾਣੀ ਗੱਡੀਆਂ ਕਰਕੇ ਅਗਰ ਕਈ ਵਾਰੀ ਟਾਈਮਲੀ ਨਾ ਪਹੁੰਚ ਪਾਉਂਦੇ ਸੀ ਜਾਂ ਫਿਰ ਕੋਈ ਰੂਰਲ ਏਰੀਆ ਜਾਂ ਕਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਪ੍ਰੋਪਰ ਸੜਕਾਂ ਨਹੀਂ ਹੈਗੀ, ਜਿੱਥੇ ਤੱਕ ਪੁਲਿਸ ਨੂੰ ਜਾਣਾ ਪੈਂਦਾ ਹੈ, ਕਈ ਵਾਰ ਅਸੀਂ ਜਿਹੜੇ ਉਹ ਦਰਿਆ ਦੇ ਕੰਢੇ ਹੁੰਦੇ ਆ, ਉਸ ਪਾਸੇ ਵੀ ਜਾਣਾ ਪੈਂਦਾ। ਸੋ ਉਹ ਨਵੀਂ ਗੱਡੀਆਂ ਜਿਹੜੀ ਉਹ ਡੈਫੀਨਿਟਲੀ ਸਾਡੀ ਮੋਬਿਲਿਟੀ ਨੂੰ ਬੈਟਰ ਕਰਨਗੀ ਤੇ ਇੱਕ ਮੁਲਾਜ਼ਮਾਂ ਦਾ ਹੌਸਲਾ ਵੀ ਕਾਫੀ ਵੱਧਦਾ ਹੈ। ਔਰ ਓਵਰਆਲ ਇਹ ਕਿਉਂਕਿ ਇਹ ਪਬਲਿਕ ਸਰਵਿਸ ਦੇ ਲਈ ਪੁਲਿਸ ਕੰਮ ਕਰਦੀ ਹੈ ਤੇ ਪਬਲਿਕ ਦੀ ਸਰਵਿਸ ਦੇ ਤਰਫ ਇੱਕ ਬੜਾ ਚੰਗਾ ਉਪਰਾਲਾ ਹੈ, ਚੰਗਾ ਕਦਮ ਹੈ।